ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ, ਕੀ ਹਾਲ ਚਾਲ ਹੈ ਤੁਹਾਡਾ? ਉਮੀਦ ਹੈ ਤੁਸੀਂ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ ਤੇ ਆਪਾਂ ਵੀ ਬਿਲਕੁਲ ਠੀਕ ਠਾਕ ਹਾਂ। ਤੇ ਦੋ ਤਿੰਨ ਦਿਨ ਲਗਾਤਾਰ ਆਪਾਂ ਬਿਜ਼ੀ ਰਹੇ। ਇੱਕ ਤਾਂ ਪਿੰਡ ਆਪਣੇ ਅਖੰਡ ਪਾਠ ਸਾਹਿਬ ਖੁੱਲਿਆ ਹੋਇਆ ਸੀ, ਦੋ ਤਿੰਨ ਦਿਨ ਮੈਂ ਉੱਥੇ ਗਈ ਸੀ ਤੇ ਇਲੈਕਸ਼ਨ ਡਿਊਟੀ ਵੀ ਚੱਲਦੀ ਸੀ। ਪਰਸੋਂ ਦਾ ਪੂਰਾ ਦਿਨ, ਰਾਤ ਨੂੰ ਸੱਤ ਸਾਢੇ ਸੱਤ ਘਰੇ ਆਈ। ਦਬੜੀ ਖਾਨੇ ਪਿੰਡ ਮੇਰੀ ਡਿਊਟੀ ਲੱਗੀ ਹੋਈ ਸੀਗੀ, ਕਿ ਜਿਹੜੀ ਭੈਣ ਕੋਈ ਦਬੜੀ ਖਾਨੇ ਤੋਂ ਹੈਗੀ ਦੱਸ ਦਿਓ। ਤੇ ਕੱਲ ਦਾ ਫੇਰ ਜਾਣੀ ਚੌਦਾਂ ਤਰੀਕ ਦਾ ਪੂਰਾ ਦਿਨ ਸੀਗਾ ਜਿਹੜਾ ਉਹ ਫੇਰ ਉੱਥੇ। ਕੱਲ ਜਿਹੜੀ ਮਾਰਨਿੰਗ ਸੀਗੀ ਬਹੁਤ ਜ਼ਿਆਦਾ ਧੁੰਦ ਸੀ ਔਰ ਪੂਰੀ ਧੁੰਦ ਦੇ ਵਿੱਚ ਮੇਰੇ ਨਾਲ ਤਿੰਨ ਲੇਡੀਜ਼ ਹੋਰ ਸੀ, ਅਸੀਂ ਚਾਰ ਜਣੀਆਂ ਸੀ। ਤੇ ਦੋ ਕੁ ਵਾਰ ਕਾਰ ਮੇਰੀ ਇੱਧਰ ਉੱਧਰ ਜੇ ਗਈ, ਸੜਕ ਦੇ ਇੱਧਰਲੇ ਕਿਨਾਰੇ ਤੋਂ ਉੱਧਰਲੇ ਕਿਨਾਰੇ ਤੱਕ ਚਲੀ ਜਾਂਦੀ ਸੀ। ਫਿਰ ਕੋਸ਼ਿਸ਼ ਹੁੰਦੀ ਸੀਗੀ ਕਿ ਕਿਸੇ ਆਪਾਂ ਮਤਲਬ ਗੱਡੀ ਦੇ ਪਿੱਛੇ ਲਾਈਏ। ਛੇ ਵਜੇ ਘਰੋਂ ਚੱਲੀ ਸੀ ਮੈਂ ਵੀ ਕਿਸੇ ਗੱਡੀ ਦੇ ਪਿੱਛੇ ਲਾ ਲਈਏ ਤੇ ਫਿਰ ਥੋੜਾ ਈਜ਼ੀ ਰਹਿੰਦਾ ਸੀਗਾ, ਲਾਈਟਾਂ ਦੇ ਪਿੱਛੇ ਪਿੱਛੇ ਜਾਈ ਜਾਂਦੇ ਸੀਗੇ। ਚਲੋ ਕਿਵੇਂ ਨਾ ਕਿਵੇਂ ਕਰਦੇ ਕਰਾਉਂਦੇ ਪੌਣੇ ਦੋ ਘੰਟਿਆਂ ਦੇ ਵਿੱਚ ਅਸੀਂ ਪਹੁੰਚੇ ਉੱਥੇ ਦਬੜੀ ਖਾਨੇ। ਤੇ ਦਬੜੀ ਖਾਨਾ ਵੈਸੇ ਇੱਕ ਘੰਟੇ ਦਾ ਪੰਤਾਲੀ ਛਿਆਲੀ ਮਿੰਟ ਦਾ ਰਸਤਾ ਹੈਗਾ। ਜਦੋਂ ਸ਼ਾਮ ਨੂੰ ਕੱਲ ਅਸੀਂ ਆਈਆਂ, ਛੇ ਵਜੇ ਚੱਲੀਆਂ ਸੀ ਕੱਲ ਵੀ ਸ਼ਾਮ ਨੂੰ, ਪਰ ਫਿਰ ਵੀ ਅਸੀਂ ਪੰਤਾਲੀ ਛਿਆਲੀ ਮਿੰਟ 'ਚ ਘਰੇ ਪਹੁੰਚ ਗਈਆਂ ਸੀ। ਤੇ ਮਾਰਨਿੰਗ 'ਚ ਬਹੁਤ ਜ਼ਿਆਦਾ ਧੁੰਦ ਸੀਗੀ ਔਰ ਇੱਕ ਕੋਈ ਮਤਲਬ ਕਿ ਟੀਚਰ ਜੋੜਾ, ਹਸਬੈਂਡ ਵਾਈਫ ਹੈ, ਉਹ ਧੁੰਦ ਕਾਰਨ ਉਹਨਾਂ ਦੀ ਡੈਥ ਹੋ ਗਈ, ਐਕਸੀਡੈਂਟ ਹੋ ਗਿਆ, ਨਾਲੇ 'ਚ ਉਹਨਾਂ ਦੀ ਗੱਡੀ ਗਿਰ ਗਈ, ਬਹੁਤ ਦੁੱਖ ਹੋਇਆ। ਧੁੰਦ ਦੇ ਵਿੱਚ ਜੀ ਐਕਸੀਡੈਂਟ ਹੋਣ ਦਾ ਮਤਲਬ ਕਿ ਵੱਧ ਤੋਂ ਵੱਧ ਚਾਂਸ ਹੁੰਦਾ ਕਿਉਂਕਿ ਬਿਲਕੁਲ ਹੀ ਨਹੀਂ ਦਿਖਦੇ ਸੀ। ਕੱਲ ਤਾਂ ਸੜਕ ਬਿਲਕੁਲ ਨਹੀਂ ਦਿਖਦੀ ਦਿਖਦੀ ਸੀ। ਮੈਂ ਵਾਈਟ ਜੀ ਪੱਟੀ ਦੇਖ ਦੇਖ ਕੇ ਹੀ ਜਾ ਰਹੀ ਸੀ, ਪਰ ਇਹ ਵੀ ਲੱਗਦਾ ਸੀਗਾ ਵੀ ਅੱਗੇ ਕੁਝ ਨਹੀਂ ਦਿਖ ਰਿਹਾ ਤੇ ਕੋਈ ਚੀਜ਼ ਖੜੀ ਹੋਵੇ ਤੇ ਉਹਦੇ ਨਾਲ ਟਕਰਾਉਣ ਦਾ ਵੀ ਬਹੁਤ ਜ਼ਿਆਦਾ ਡਰ ਸੀਗਾ। ਚਲੋ ਪਰਮਾਤਮਾ ਦੀ ਕਿਰਪਾ ਨਾਲ, ਵਾਹਿਗੁਰੂ ਦੀ ਮਿਹਰ ਦੇ ਨਾਲ ਮੈਂ ਅਸੀਂ ਠੀਕ ਠਾਕ ਪਹੁੰਚ ਗਏ ਹਾਂ, ਠੀਕ ਠਾਕ ਆਪਾਂ ਵੋਟਾਂ ਪਵਾ ਕੇ ਵਾਪਸ ਘਰ ਆ ਗਏ। ਚਲੋ ਜੀ, ਇਹ ਕੰਮ ਹੋਰ ਨਿਬੜਿਆ ਤੇ ਅੱਜ ਪੰਦਰਾਂ ਤਰੀਕ ਹੈ ਤੇ ਅੱਜ ਸਾਨੂੰ ਸਰਕਾਰ ਵੱਲੋਂ ਛੁੱਟੀ ਕੀਤੀ ਹੋਈ ਹੈ ਜਿਹੜੇ ਸਟਾਫ ਦੀ ਡਿਊਟੀ ਲੱਗੀ ਸੀ, ਕਿਉਂਕਿ ਸੈਟਰਡੇ ਸੰਡੇ ਤੇ ਸਾਨੂੰ ਦੋ ਛੁੱਟੀਆਂ ਸੀ ਔਰ ਦੋਨੋਂ ਛੁੱਟੀਆਂ ਸਾਡੀਆਂ ਇਲੈਕਸ਼ਨਾਂ ਦੇ ਵਿੱਚ ਲੰਘ ਗਈਆਂ। ਸੋ ਉਹਦੇ ਬਦਲੇ ਅੱਜ ਸਾਨੂੰ ਸਰਕਾਰ ਨੇ ਛੁੱਟੀ ਦਿੱਤੀ ਹੈ ਔਰ ਅੱਜ ਜਾਣਾ ਵੀ ਪੋਸੀਬਲ ਨਹੀਂ ਸੀ, ਬਹੁਤ ਜ਼ਿਆਦਾ ਥਕਾਵਟ ਹੋਈ ਹੋਈ ਸੀ। ਅੱਜ ਤਾਂ ਮੈਂ ਸਾਢੇ ਸੱਤ ਪੌਣੇ ਅੱਠ ਉੱਠੀ ਹਾਂ। ਤੇ ਲਓ ਜੀ, ਅਗਲੀ ਗੱਲ ਕਿ bhaathe ਨੂੰ ਲੈ ਕੇ ਭੈਣਾਂ ਦੇ ਬਹੁਤ ਸਾਰੇ ਸਵਾਲ ਸੀਗੇ। ਇੱਕ ਭੈਣ ਦਾ ਮੈਂ ਕਮੈਂਟ ਪੜਿਆ ਸੀ, ਉਹਨੇ ਲਿਖਿਆ ਸੀਗਾ ਕਿ ਮੈਨੂੰ ਨਾ ਮਤਲਬ ਕਿ ਕਨਸਟੀਪੇਸ਼ਨ ਹੋ ਗਈ, ਬਹੁਤ ਜ਼ਿਆਦਾ ਕਬਜ਼ ਹੋ ਗਈ ਤੇ ਮੈਨੂੰ ਅਨੀਮਾ ਕਰਾਉਣਾ ਪਿਆ। ਹੁਣ ਮੈਂ ਤੁਹਾਨੂੰ ਅਗਲੀ ਗੱਲ ਦੱਸਦੀ ਹਾਂ ਕਿ ਇਹਨੂੰ ਜਿਹੜੀਆਂ ਭੈਣਾਂ ਨੂੰ ਕਬਜ਼ ਦੀ ਪ੍ਰੋਬਲਮ ਹੈਗੀ ਆ, ਉਹ ਜਾਂ ਗਰਮੈਸ਼ ਹੁੰਦੀ ਹੈ ਜ਼ਿਆਦਾ, ਉਹਨਾਂ ਦੀ ਬਾਡੀ ਦੇ ਵਿੱਚ ਗਰਮੈਸ਼ ਹੈ, ਉਹਨਾਂ ਨੇ bhaatha ਕਿਸ ਤਰ੍ਹਾਂ ਲੈਣਾ। ਤੁਸੀਂ ਫਟਾਫਟ ਕਾਪੀ ਪੈਨ ਲੈ ਕੇ ਨੋਟ ਕਰ ਲਿਓ। ਕੱਲਾ bhaatha ਲੈ ਲਿਓ। ਜੇ ਮੰਨ ਲਓ ਤੁਸੀਂ ਢਾਈ ਸੌ ਗ੍ਰਾਮ bhaatha ਲੈ ਰਹੇ ਹੋ ਤਾਂ ਉਹਦੇ ਵਿੱਚ ਤੁਸੀਂ ਪਾਉਣੀ ਹੈਗੀ ਆ ਸਵਾ ਸੌ ਗ੍ਰਾਮ, ਅੱਧੀ ਜਾਣੀ ਸੌਂਫ। ਜਿੰਨਾ bhaatha ਲਓਗੇ ਉਦੋਂ ਅੱਧੀ ਸੌਂਫ ਲੈ ਲੈਣੀ ਆ। ਸੌਂਫ ਦਾ ਪਾਊਡਰ, ਸੌਂਫ ਨੂੰ ਘਰੇ ਗ੍ਰਾਈਂਡ ਕਰ ਲਿਓ, ਪਾਊਡਰ ਬਣਾ ਲਿਓ, ਉਹਦਾ ਪਾਊਡਰ bhaathe ਦੇ ਵਿੱਚ ਐਡ ਕਰ ਲਿਓ। ਕਮਰ ਕਸ ਨਾਲ ਤੁਹਾਨੂੰ ਕਬਜੀ ਹੁੰਦੀ ਹੈ, ਲੋਧ ਗਰਮ ਲੱਗਦੀ ਹੈ ਕਈ ਭੈਣਾਂ ਨੂੰ, ਇਸ ਕਰਕੇ ਤੁਸੀਂ bhaatha ਤੇ ਸੌਂਫ ਦੋ ਚੀਜ਼ਾਂ ਲੈ ਕੇ ਲੈ ਸਕਦੇ ਹੋ ਜਿਨ੍ਹਾਂ ਨੂੰ ਕਨਸਟੀਪੇਸ਼ਨ ਹੁੰਦੀ ਆ, ਔਰ ਕਿਉਂਕਿ ਸੌਂਫ ਹੈ ਜਿਹੜੀ ਉਹ ਕਨਸਟੀਪੇਸ਼ਨ ਹੋਣ ਨਹੀਂ ਦਿੰਦੀ, ਜਾਂ ਜਿਨ੍ਹਾਂ ਨੂੰ ਮਤਲਬ ਕਿ ਗਰਮੈਸ਼ ਹੁੰਦੀ ਹੈ। ਠੀਕ ਹੈ ਜੀ, ਸਿਰਫ ਦੋ ਚੀਜ਼ਾਂ ਲੈਣੀਆਂ ਨੇ।
ਤੇ ਇੱਕ ਚੀਜ਼ ਐਡ ਕਰ ਲੈਣੀ ਆ bhaathe ਦੇ ਵਿੱਚ, ਸੌਂਫ। ਬਾਕੀ ਇਕੱਲਾ bhaatha ਲੈਣਾ, ਬਾਕੀ ਚੀਜ਼ਾਂ ਸਕਿਪ ਕਰ ਦਿਓ। ਔਰ ਬਹੁਤ ਸਾਰੀਆਂ ਭੈਣਾਂ ਦੇ ਇੱਕ ਪੋਜ਼ੀਟਿਵ ਕਮੈਂਟ ਆਏ ਕਿ ਸਾਨੂੰ ਬਾਡੀ ਪੇਨ ਸੀ, ਸਾਨੂੰ ਬੈਕ ਪੇਨ ਸੀ, ਸਾਨੂੰ ਮੋਢੇ ਦਰਦ ਕਰਦੇ ਸੀ, ਲੱਤਾਂ ਦਰਦ ਕਰਦੀਆਂ, ਸਭ ਓਕੇ ਹੋ ਗਿਆ ਪੰਦਰਾਂ ਦਿਨਾਂ ਦੇ ਵਿੱਚ ਵਿੱਚ। ਸੋ ਇਹ ਚੀਜ਼ਾਂ ਨੇ ਜਿਹੜੀਆਂ ਇਹ ਬਾਡੀ ਪੇਨ ਤਾਂ ਖਤਮ ਕਰਦੀਆਂ ਕਰਦੀਆਂ ਨੇ, ਇੰਚ ਲੂਜ਼ ਕਰਦੀਆਂ ਨੇ।
ਚਾਹ ਕਰਾਵਾਂ?
ਨਹੀਂ, ਹਜੇ ਨਹੀਂ ਚਾਹ, ਆਪਾਂ ਵਾਪਸ ਆਵਾਂਗੇ।
ਨਹੀਂ ਤੇ ਆਵਾਂਗੇ।
ਹਾਂ।
ਕੱਪੜੇ ਇੱਥੇ ਘਰੇ ਕਰ ਲਾਂਗੇ ਸੂਟ ਚੱਕ ਕੇ ਲਿਆਵਾਂਗੇ।
ਨਹੀਂ, ਮੈਂ ਉੱਥੇ ਪਾ ਲਿਆਉਂਗੀ।
ਹੈਂ?
ਵੇਖ ਲਾ, ਘਰੇ ਕਰਨੇ ਘਰੇ, ਉੱਥੇ ਪਾ ਲਿਆਉਂਗੀ। ਐਡਰੈਸ ਲਿਖੇ ਪਏ ਆ, ਪਾ ਲਿਆਉਂਗੀ ਉੱਥੇ।
ਵੇਖ ਲੈ।
ਅਜੇ ਕਿਹੜਾ ਚਾਹ ਪੀਣੀ ਆ, ਅਜੇ ਤਾਂ ਦਸ ਵਜੇ ਆ, ਸਾਢੇ ਕੁ ਗਿਆਰਾਂ ਪੀਵਾਂਗੇ।
ਆਹੋ।
ਤੇ ਲਓ ਜੀ, ਹੁਣ ਚੱਲੇ ਸੀ ਆਪਾਂ ਸ਼ਾਪ ਤੇ, ਤੇ ਮੈਂ ਆਖਿਆ ਜਾਂਦੇ ਜਾਂਦੇ ਤੁਹਾਨੂੰ ਇੱਕ ਮੈਸੇਜ ਦੇ ਜਾਂ ਕਿ ਜਿਹੜੀਆਂ ਭੈਣਾਂ ਨੂੰ ਪ੍ਰੋਬਲਮ ਹੈਗੀ ਹੈ, ਗਰਮੈਸ਼ ਹੈਗੀ ਆ ਜਾਂ ਕਨਸਟੀਪੇਸ਼ਨ ਹੈਗੀ ਆ, ਉਹ ਇਸ ਤਰੀਕੇ ਨਾਲ bhaatha ਲੈ ਸਕਦੀਆਂ ਨੇ। ਪਾਣੀ ਨਾਲ ਲਓ, ਦੁੱਧ ਨਾਲ ਲਓ, ਚਾਹ ਨਾਲ ਲਓ, ਖੁੱਲ੍ਹੀ ਛੁੱਟੀ ਹੈ, ਜਿਹਦੇ ਨਾਲ ਮਰਜ਼ੀ ਲਓ। ਸਵੇਰੇ ਸ਼ਾਮ ਇੱਕ ਇੱਕ ਚਮਚ ਲਓ ਜਾਂ ਇੱਕੇ ਵਾਰ 'ਚ ਦੋ ਚਮਚ ਲਓ, ਰੋਟੀ ਤੋਂ ਬਾਅਦ ਲਓ, ਪਹਿਲਾਂ ਲਓ, ਕੋਈ ਚੱਕਰ ਨਹੀਂ ਹੈਗਾ, ਠੀਕ ਹੈ ਜੀ। ਸੌਂਫ ਪਾ ਕੇ ਲੈ ਲਓ। ਤੇ ਕੁੜੀਆਂ ਲੈਣ, ਬੁੜੀਆਂ ਲੈਣ, ਬੰਦੇ ਲੈਣ, ਬੱਚੇ ਲੈਣ, ਜਿਹੜੇ ਮਰਜ਼ੀ ਲੈ ਲਿਓ, ਕੋਈ ਚੱਕਰ ਨਹੀਂ ਹੈ ਕਿਸੇ ਨੂੰ, ਠੀਕ ਹੈ ਜੀ। ਤੇ ਇੰਚ ਲੂਜ਼ ਹੁੰਦੇ ਨੇ, weight ਤਾਂ ਮੈਂ ਕਦੇ ਆਪਦਾ ਕੀਤਾ ਹੀ ਨਹੀਂ ਹੈਗਾ, ਇੰਚ ਜ਼ਰੂਰ ਲੂਜ਼ ਹੁੰਦੇ ਨੇ, ਠੀਕ ਹੈ ਜੀ। ਸੋ ਲਓ ਜੀ, ਇਹ ਸੀ ਆਪਣਾ ਅੱਜ ਦਾ ਮੈਸੇਜ। ਤੇ ਹੁਣ ਆਪਾਂ ਚੱਲਦੇ ਹਾਂ ਸ਼ਾਪ ਤੇ। ਬਹੁਤ ਲੰਬੀ ਚੌੜੀ ਵੀਡੀਓ ਨਹੀਂ ਬਣਾਈ ਕਿਉਂਕਿ ਇੰਨਾ ਮੇਰੇ ਕੋਲ ਟਾਈਮ ਨਹੀਂ ਸੀਗਾ। ਜਿੰਨਾ ਕੁ ਟਾਈਮ ਸੀਗਾ ਉਹਦੇ ਟਾਈਮ ਚੋਂ ਟਾਈਮ ਕੱਢ ਕੇ ਮੈਂ ਤੁਹਾਨੂੰ ਇੱਕ ਵਲੌਗ ਹੈ ਜਿਹੜਾ ਉਹ ਦੇ ਰਹੀ ਹਾਂ। ਤੇ ਕੱਲ੍ਹ ਤੋਂ ਆਪਾਂ ਪ੍ਰੋਪਰ ਜਿਹੜੇ ਵਲੌਗ ਦੇਵਾਂਗੇ, ਠੀਕ ਹੈ ਜੀ। ਤੇ ਚਲੋ ਠੀਕ ਹੈ ਜੀ, ਅੱਜ ਇਸੇ ਵਲੌਗ ਦੇ ਨਾਲ ਆਪਾਂ ਇੰਨੇ ਕੁ ਵਲੌਗ ਦੇ ਨਾਲ ਆਪਾਂ ਐਂਡ ਕਰਦੇ ਹਾਂ ਤੇ ਕੱਲ੍ਹ ਨੂੰ ਮਿਲਾਂਗੇ ਆਪਾਂ ਹੋਰ ਵਲੌਗ ਨਾਲ। ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।